ਹਾਂਜੀ ਬਈ, ਕੀ ਹਾਲ ਚਾਲ ਨੇ ਸਾਰਿਆਂ ਦੇ? ਮੈਂ ਜੀ ਵੈਦ ਮਲਕੀਤ ਜਵੰਦਾ। ਕਾਫੀ ਵੀਰਾਂ ਦੇ ਮੈਸੇਜ ਸੀ ਕਿ ਸਾਨੂੰ ਕਾਮਨੀ ਗੋਲੀ ਦੱਸੋ। ਅੱਜ ਆਪਾਂ ਇੱਕ ਬਹੁਤ ਹੀ ਪੁਰਾਣੇ ਗ੍ਰੰਥ ਦੇ ਵਿੱਚ ਤੁਹਾਨੂੰ ਕਾਮਨੀ ਗੋਲੀ ਦਿਖਾਉਣ ਜਾ ਰਹੇ ਹਾਂ, ਜਿਹੜਾ ਆਪਣਾ ਵਧੀਆ ਆਪਣਾ ਪਰਸਨਲ ਗ੍ਰੰਥ ਹੈ ਦੇਸੀ ਨੁਸਖੇ। ਉਹਦੇ ਵਿੱਚ ਤੁਹਾਨੂੰ ਕਾਮਨੀ ਗੋਲੀ ਦੀ ਪੂਰੀ ਵਿਧੀ ਦੱਸਾਂਗੇ, ਕੀ ਕੀ ਤੁਸੀਂ ਇਹਦੇ ਵਿੱਚ ਲੈਣਾ ਹੈਗੇ ਤੇ ਕਿਵੇਂ ਤਿਆਰ ਕਰਨੀ ਹੈ। ਇਹ ਹੈ ਜੀ ਵੀਹ ਨੰਬਰ ਪੇਜ ਦੇ ਉੱਤੇ ਕਾਮਨੀ ਗੋਲੀ ਨੁਸਖਾ। ਇਹਦੇ ਵਿੱਚ ਪਹਿਲਾਂ ਲੈਣੀ ਜੀ ਸਿੰਗਰਫ ਤਿੰਨ ਗ੍ਰਾਮ, ਸਿੰਗਰਫ ਭਸਮ, ਠੀਕ ਹੈ ਜੀ। ਜਵੱਤਰੀ ਬਾਰਾਂ ਗ੍ਰਾਮ, ਜੈਫਲ ਤੁਸੀਂ ਨੇ ਲੈਣਾ ਜੀ ਬਾਰਾਂ ਗ੍ਰਾਮ, ਸਫੇਦ ਚੰਦਨ ਬਾਰਾਂ ਗ੍ਰਾਮ, ਪਿੱਪਲੀ ਬਾਰਾਂ ਗ੍ਰਾਮ, ਠੀਕ ਹੈ ਜੀ। ਕੇਸਰ ਬਾਰਾਂ ਗ੍ਰਾਮ ਪਾਉਣਾ, ਕਸ਼ਮੀਰੀ ਕੇਸਰ ਹੋਵੇ ਜੀ। ਵੈਸੇ ਜਿਹੜਾ ਮੈਂ ਵਰਤਦਾ ਉਹ ਬੇਬੀ ਬ੍ਰਾਂਡ ਦਾ, ਤੁਸੀਂ ਵਧੀਆ ਵਾਲਾ ਕਸ਼ਮੀਰੀ ਕੇਸਰ ਲੈ ਲਿਓ, ਜਾਂ ਮੈਂ ਉਹ ਵਰਤਦਾ ਜਿੱਦਾਂ ਆਪਣੇ ਵੈਦ ਵੀਰ ਹੈਗੇ ਨੇ ਜਿਹੜੇ ਕਸ਼ਮੀਰ ਦੇ ਲਾਗੇ ਵਾਲੇ ਹੈਗੇ ਆ ਜਾਂ ਕਸ਼ਮੀਰ ਤੋਂ ਹੈਗੇ ਆ ਹਕੀਮ ਵੀਰ, ਉਹਨਾਂ ਤੋਂ ਮੈਂ ਕੇਸਰ ਮੰਗਵਾਉਣਾ ਹੁੰਦਾ। ਤੇ ਲੌਂਗ ਬਾਰਾਂ ਗ੍ਰਾਮ, ਸੁੰਡ ਅਦਰਕ ਸੁੱਕਿਆ ਹੋਇਆ, ਠੀਕ ਹੈ ਜੀ, ਇਹ ਵੀ ਬਾਰਾਂ ਗ੍ਰਾਮ। ਅਕਰਕਰਾ, ਅਕਰਕਰਾ ਤੁਸੀਂ ਇਹਦੇ ਵਿੱਚ ਇਰਾਨੀ ਪਾ ਲਿਓ, ਇੰਡੀਅਨ ਨਾ ਪਾਇਓ, ਇਹ ਵੀ ਬਾਰਾਂ ਗ੍ਰਾਮ। ਸ਼ੁੱਧ ਗੰਧਕ, ਠੀਕ ਹੈ ਜੀ, ਤਿੰਨ ਗ੍ਰਾਮ। ਅਫੀਮ ਜਿਹੜੀ ਇਹਦੇ ਵਿੱਚ ਪੰਜਾਹ ਗ੍ਰਾਮ ਪਾਉਣੀ ਹੈ। ਜਿਹੜਾ ਮੇਨ ਕੰਮ ਹੁੰਦਾ ਉਹ ਅਫੀਮ ਦਾ ਹੁੰਦਾ, ਠੀਕ ਹੈ ਜੀ। ਪਹਿਲਾਂ ਹੀ ਮੈਂ ਦੱਸਦਾ, ਇਹ ਵੀਡੀਓ ਮਾਤਰ ਜਾਣਕਾਰੀ ਲਈ ਹੈ। ਜੋ ਵੀ ਵੀਰ ਆਪਣੇ ਰਿਸਕ ਰਿਸਕ ਤੇ ਹੀ ਤਿਆਰ ਕਰੇ ਹੈ ਨਾ ਗੋਲੀ, ਜੋ ਵੀ ਵੀਡੀਓ ਜਾਣਕਾਰੀ ਲਈ ਹੁੰਦੀ ਹੈ, ਪਰ ਵੀਡੀਓ ਜੋ ਦੱਸਿਆ ਜਾਊਗਾ ਸੇਮ ਹੀ ਗੋਲੀ ਤਿਆਰ ਹੋਊ, ਸੇਮ ਹੀ ਰਿਜ਼ਲਟ ਹੋਊਗਾ ਚੀਜ਼ ਦਾ। ਗ੍ਰੰਥਾਂ ਦੇ ਹਿਸਾਬ ਨਾਲ ਤੁਹਾਨੂੰ ਗੋਲੀ ਦਾ ਨੁਸਖਾ ਦੱਸ ਰਿਹਾ। ਸਾਰੀਆਂ ਜੜੀਆਂ ਬੂਟੀਆਂ ਦਾ ਪਾਊਡਰ ਤਿਆਰ ਕਰ ਲਓ ਪਹਿਲਾਂ, ਠੀਕ ਹੈ ਜੀ। ਦੂਜੇ ਪੇਜ ਤੇ ਆ ਕੇ ਪਾਊਡਰ ਤਿਆਰ ਕਰਨ ਤੋਂ ਬਾਅਦ ਅਤੇ ਇਸ ਨੂੰ ਕਾਪੜ ਛਾਣ ਕਰ ਲਓ, ਠੀਕ ਹੈ ਜੀ। ਕਾਪੜ ਛਾਣ ਕਰਨ ਤੋਂ ਬਾਅਦ ਕਿਸੇ ਖਰਲ 'ਚ ਪਾਊਡਰ ਪਾ ਕੇ ਅਤੇ ਫਿਰ ਅਫੀਮ ਪਾਣੀ ਦੇ ਵਿੱਚ ਘੋਲ ਲਵੋ, ਠੀਕ ਹੈ ਜੀ। ਅਫੀਮ ਪਾਣੀ ਦੇ ਵਿੱਚ ਘੋਲ ਲਵੋ ਅਤੇ ਫਿਰ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਚੂਰਨ ਦੇ ਵਿੱਚ ਪਾਉਂਦੇ ਜਾਓ ਅਤੇ ਖਰਲ ਕਰਦੇ ਰਹੋ, ਠੀਕ ਹੈ ਜੀ। ਜ਼ਿਆਦਾ ਪਾਣੀ ਨਹੀਂ ਪਾਉਣਾ, ਥੋੜ੍ਹਾ ਥੋੜ੍ਹਾ ਖਰਲ ਕਰੋ। ਮਰਦਨਮ ਗੁਣ ਵਰਧਨਮ, ਓਨੇ ਦੇ ਗੁਣ ਵਧਣਗੇ। ਫਿਰ ਤੁਸੀਂ ਇਹਦੀਆਂ ਇੱਕ ਸੌ ਪੱਚੀ ਐਮ ਜੀ ਤੋਂ ਢਾਈ ਸੌ ਐਮ ਜੀ ਤੱਕ ਦੀਆਂ ਗੋਲੀਆਂ ਤਿਆਰ ਕਰਨੀਆਂ ਨੇ। ਇਹੋ ਗੋਲੀ ਕਾਮਨੀ ਗੋਲੀ ਤਿਆਰ ਹੋ ਜਾਵੇਗੀ। ਇਹ ਟਾਈਮਿੰਗ ਦੀ ਸਮੱਸਿਆ ਹੋਵੇ, ਬੀਜ ਦਾ ਪਤਲਾਪਣ ਹੋਵੇ, ਨਾਮਰਦੀ ਲਿੰਗ ਦਾ ਢਿੱਲਾਪਣ, ਠੀਕ ਹੈ ਜੀ, ਉਤੇਜਨਾ ਦੀ ਕਮੀ ਹੈਗੀ ਹੈ, ਉਹਦੇ ਵਿੱਚ ਬਹੁਤ ਅੱਛਾ ਕੰਮ ਕਰਦੀ ਹੈ। ਇਹ ਗ੍ਰੰਥ ਦੇ ਹਿਸਾਬ ਨਾਲ ਜਿਹੜੀ ਗੋਲੀ ਦੀ ਡੋਜ਼ ਹੈਗੀ ਹੈ ਇੱਕ ਤੋਂ ਦੋ ਗੋਲੀ, ਠੀਕ ਹੈ ਜੀ। ਦੋ ਗੋਲੀਆਂ ਦਿਨ ਵਿੱਚ ਦੋ ਵਾਰ ਲੈ ਸਕਦੇ ਹੋ। ਮੰਨ ਲਓ ਦੋ ਗੋਲੀਆਂ ਸਵੇਰੇ ਵੀ ਲੈ ਸਕਦੇ ਹੋ, ਦੋ ਗੋਲੀਆਂ ਰਾਤ ਨੂੰ ਵੀ, ਜਾਂ ਇੱਕ ਗੋਲੀ ਸਵੇਰੇ ਜਾਂ ਇੱਕ ਗੋਲੀ ਰਾਤ ਨੂੰ ਲੈ ਸਕਦੇ ਹੋ। ਗ੍ਰੰਥ ਦੇ ਹਿਸਾਬ ਨਾਲ ਸੇਵਨ ਵਿਧੀ ਜਿਹੜੀ ਤੁਹਾਨੂੰ ਦੱਸੀ ਹੈ।
ਤੇ ਅਗਰ ਐਦਾਂ ਕਰਨਾ ਤੁਸੀਂ, ਐਦਾਂ ਨਹੀਂ ਖਾਣੀ। ਇਹਦਾ ਇੱਕ ਸੇਵਨ ਕਰਨ ਦਾ ਹੋਰ ਤਰੀਕਾ ਸੰਭੋਗ ਕਰਨ ਤੋਂ ਪਹਿਲਾਂ, ਠੀਕ ਹੈ ਜੀ। ਸੰਭੋਗ ਕਰਨ ਤੋਂ ਪਹਿਲਾਂ ਦੋ ਘੰਟੇ ਤੁਸੀਂ ਦੋ ਜਾਂ ਇੱਕ ਗੋਲੀ ਖਾ ਲਓ, ਤੁਹਾਨੂੰ ਬਹੁਤ ਅੱਛਾ ਰਿਜ਼ਲਟ ਮਿਲੇਗਾ, ਟਾਈਮਿੰਗ ਵਧੀਆ ਹੋਏਗੀ, ਤੁਹਾਡਾ ਢਿੱਲਾਪਣ ਬਹੁਤ ਠੀਕ ਹੋ ਜਾਏਗਾ। ਇਹ ਗੋਲੀ ਤੁਹਾਡੇ ਸ਼ੁਕਰਾਣੂ ਜਿਨ੍ਹਾਂ ਦੇ ਘਟ ਗਏ ਨੇ ਉਹਨਾਂ ਨੂੰ ਵੀ ਠੀਕ ਕਰੇਗੀ, ਠੀਕ ਹੈ ਜੀ। ਇਹ ਲਓ ਜੀ ਸਕਰੀਨਸ਼ਾਟ ਤੁਸੀਂ ਇਹਦਾ ਮਾਰ ਲਓ, ਠੀਕ ਹੈ ਜੀ, ਇੱਧਰਲੇ ਪੇਜ ਦਾ ਹੀ ਮਾਰ ਲਓ। ਅਗਰ ਨਾ ਸਮਝ ਆਈ ਤਾਂ ਮੈਨੂੰ ਸਕਰੀਨਸ਼ਾਟ ਭੇਜ ਕੇ ਤੁਸੀਂ ਪੁੱਛ ਵੀ ਸਕਦੇ ਹੋ, ਠੀਕ ਹੈ। ਜਿਹੜੀ ਵੀਡੀਓ ਮਾਤਰ ਜਾਣਕਾਰੀ ਲਈ ਹੈ, ਤੁਹਾਨੂੰ ਇਹਦੀ ਪੂਰੀ ਵਿਧੀ ਵੀ ਦਿਖਾਊਂਗਾ ਬਣਦੀ ਕਿਵੇਂ ਹੈ, ਪਰ ਉਹਦੇ ਵਿੱਚ ਆਪਾਂ ਅਫੀਮ ਨਹੀਂ ਲੈਂਦੇ, ਅਫੀਮ ਦੀ ਜਗ੍ਹਾ ਤੇ ਸਿਲਾਜੀਤ ਕਿਵੇਂ ਬਣਾਉਂਦੇ ਨੇ ਉਹਦਾ ਤੁਹਾਨੂੰ ਮੈਂ ਅਗਲੀ ਵੀਡੀਓ ਦੇ ਵਿੱਚ ਪੂਰਾ ਤਰੀਕਾ ਦੱਸੂੰਗਾ ਕਿਵੇਂ ਬਣਾਉਣੀ ਹੈ ਕਿਵੇਂ ਨਹੀਂ, ਪਰ ਉਹਦੇ ਵਿੱਚ ਆਪਾਂ ਅਫੀਮ ਨਹੀਂ ਪਾਉਂਦੇ, ਉਹਦੇ ਵਿੱਚ ਆਪਾਂ ਸਿਲਾਜੀਤ ਪਾ ਕੇ ਤੁਹਾਨੂੰ ਤਿਆਰ ਕਰਕੇ ਦਿਖਾਵਾਂਗੇ। ਐਦਾਂ ਦੀ ਵੀਡੀਓ ਦੇਖਣ ਲਈ ਸਾਡੇ ਨਾਲ ਜੁੜੇ ਰਹੋ ਤੇ ਬਹੁਤ ਬਹੁਤ ਤੁਹਾਡਾ thanks ਜੋ ਤੁਸੀਂ ਪਿਆਰ ਦੇ ਰਹੇ ਹੋ ਆਪਣੇ ਚੈਨਲ ਨੂੰ। ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਰ ਦੀ ਕਿਸੇ ਦੀ ਡਿਮਾਂਡ ਸੀ ਵੀ ਕਾਮਨੀ ਗੋਲੀ ਬਾਰੇ ਨੁਸਖਾ ਪਾਇਆ ਜਾਵੇ, ਤਾਂ ਬਿਸਤਰ 'ਚ ਬੈਠ ਕੇ ਮੈਂ ਅੱਜ ਇਹ ਨੁਸਖਾ ਤੁਹਾਡੇ ਲਈ ਸਾਂਝਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।